ਇਹ ਟੋਬੇ ਹੁਣ ਜਿਵੇਂ ਅਸੀਂ 30/6 ਇੱਕ ਇਹਦੀ ਤਰੀਕ ਫਿਕਸ ਕੀਤੀ ਹੈ ਵੀ 30/6 ਤੱਕ ਅਸੀਂ ਇਹ ਜਿਹੜੇ ਇਸ ਤਰ੍ਹਾਂ ਨਾਲ ਸਾਰੇ ਟੋਬੇ ਨੇ ਜਿਨ੍ਹਾਂ ਦੇ ਪ੍ਰੋਜੈਕਟ ਅਸੀਂ ਪਾਸ ਕਰਤੇ ਵੀ ਅਸੀਂ ਇਹਦਾ ਕੰਮ ਹੈ ਜਿਹੜਾ ਇਹਨੂੰ ਬਿਲਕੁਲ ਨੇਪਰੇ ਚਾੜ੍ਹ ਦੇਣਾ। 10 ਦਿਨ ਦੇ ਵਿੱਚ ਵਿੱਚ ਅੱਜ ਤੋਂ ਇਹਨੂੰ ਅਸੀਂ ਡੀਵਾਟਰਿੰਗ ਕਰਾਵਾਂਗੇ, ਇਹਨੂੰ ਖਾਲੀ ਕਰਾਵਾਂਗੇ। ਡੀਵਾਟਰਿੰਗ ਕਰਨ ਤੋਂ ਬਾਅਦ ਇਹਦੀ ਡੀਸਿਲਟਿੰਗ ਹੋਊਗੀ, ਅਫਸਰ ਸਾਰੇ ਨਾਲ ਖੜ੍ਹੇ ਨੇ, ਇਹਦੀ ਫਿਰ ਡੀਸਿਲਟਿੰਗ ਹੋਊਗੀ। ਡੀਸਿਲਟਿੰਗ ਕਰਨ ਤੋਂ ਬਾਅਦ ਫਿਰ ਜਿੰਨੀਆਂ ਇਹਦੀਆਂ ਆ ਜਿੰਨੀ ਤੁਸੀਂ ਇਹਦਾ ਕਿਨਾਰੇ ਦੇਖਦੇ ਹੋ, ਇਹ ਕਿਨਾਰਿਆਂ ਨੂੰ ਐਨ ਚਕੋਰ ਕਰਕੇ ਮਤਲਬ ਕਿ ਸਕੁਏਅਰ ਦੇ ਵਿੱਚ ਜਾਂ ਰੈਕਟੈਂਗਲ 'ਚ ਬਣਾ ਕੇ ਔਰ ਇਹਦੇ ਜਿਹੜੇ ਕਿਨਾਰੇ ਨੇ ਉਹ ਉਹਦੇ ਤੇ ਬ੍ਰਿਕ ਲਾਈਨਿੰਗ ਕੀਤੀ ਜਾਊਗੀ। ਬ੍ਰਿਕ ਲਾਈਨਿੰਗ ਕਰਨ ਤੋਂ ਬਾਅਦ ਚੋਂ ਤੇ ਜਿਹੜਾ ਇਹਦੇ ਉਰੇ ਦੋ ਖੂਹ ਬਣ ਕੇ ਜਿਹੜਾ ਜਿਵੇਂ ਥਾਪਰ ਮਾਡਲ ਹੁੰਦਾ, ਉਹ ਖੂਹਾਂ ਦੇ ਰਾਹੀਂ ਪਾਣੀ ਹੈ ਜਿਹੜਾ ਉਹ ਇਹਦੇ ਚ ਆਊਗਾ। ਉਰੋਂ ਸੋਲਰ ਮੋਟਰ ਦੇ ਨਾਲ ਜਿਹੜਾ ਪਾਣੀ ਹੈ ਫਿਰ ਇਹ ਖੇਤਾਂ ਤੱਕ ਜਾਊਗਾ। ਖੇਤਾਂ ਨੂੰ ਆਲਰੇਡੀ ਪਾਈਪਲਾਈਨ ਉਰੇ ਪਈ ਹੋਈ ਹੈ। ਸੋ ਇਸ ਤਰ੍ਹਾਂ ਜਿਹੜਾ ਪ੍ਰੋਜੈਕਟ ਆ ਅਸੀਂ 30/6 ਤੱਕ ਇਹਨੂੰ ਕੰਪਲੀਟ ਕਰ ਦਾਂਗੇ। ਇਹ ਆਪਾਂ ਹਲਕਾ ਫਤਿਹਗੜ੍ਹ ਸਾਹਿਬ ਦੇ ਜਿਵੇਂ ਇੱਕ ਪਿੰਡ ਈਸਰਹੇਲ ਦੇ ਵਿੱਚ ਖੜ੍ਹੇ ਨੇ, ਮੇਰੇ ਨਾਲ ਵਿਧਾਇਕ ਸਰਦਾਰ ਲਖਵੀਰ ਸਿੰਘ ਜੀ ਰਾਏ ਸਾਹਿਬ ਉਰੇ ਮੌਜੂਦ ਨੇ, ਸਾਰੇ ਅਫਸਰ ਸਾਹਿਬਾਨ ਅੱਜ ਸਾਡੇ ਨਾਲ ਮੌਜੂਦ ਨੇ, ਵਿਧਾਇਕ ਰੁਪਿੰਦਰ ਸਿੰਘ ਜੀ ਹੈਪੀ ਬਸੀ ਪਠਾਣਾ ਤੋਂ ਵੀ ਸਾਡੇ ਨਾਲ ਮੌਜੂਦ ਨੇ।